ਤੁਸੀਂ ਬਚਿੱਤਰ ਨਾਟਕ ਬਾਰੇ ਪੁੱਛਿਆ ਹੈ। ਵੈਸੇ ਤਾਂ ਬਚਿੱਤਰ ਨਾਟਕ ਸਾਰੀ ਅਖੌਤੀ ਦਸਮ ਗ੍ਰੰਥ ਕਿਤਾਬ ਦਾ ਅਸਲ ਨਾਂ ਇਹ ਹੀ ਹੈ। ਤੁਸੀਂ ਅੰਦਰ ਜਾਓ ਤੇ ਜਿੱਥੇ ਵੀ ਕੋਈ ਚੈਪਟਰ ਮੁੱਕਦਾ ਹੈ ਤੇ ਉਹਦੇ ਪਿੱਛੇ ਲਿਖਿਆ ਹੁੰਦਾ ਹੈ, ਇਤੀ ਬਚਿੱਤਰ ਨਾਟਕ ਸਮਾਪਤੰ। ਪਰ ਜਿਸ ਤਰ੍ਹਾਂ ਇਹ ਅਖੌਤੀ ਦਸਮ ਗ੍ਰੰਥ ਨੂੰ, ਬਚਿੱਤਰ ਨਾਟਕ ਨੂੰ ਪੇਸ਼ ਕਰਦੇ ਨੇ, ਆਓ ਵੇਖੀਏ ਇਹਦੇ ਵਿੱਚ ਪਹਿਲਾਂ ਹੈ ਕੀ। ਸਭ ਤੋਂ ਪਹਿਲੀ ਗੱਲ ਤਾਂ ਹੈ ਇਹਦੇ ਵਿੱਚ ਜਿਹੜਾ 1428 ਸਫੇ ਦੀ ਕਿਤਾਬ ਹੈ, ਜਿਹਦੇ ਵਿੱਚ ਚੰਡੀ, ਦੁਰਗਾ ਤੇ ਭਗੌਤੀ ਦੀ ਸਿਫਤ ਵਿੱਚ ਤਿੰਨ ਵਾਰਾਂ ਨੇ, ਜਿਹੜੀਆਂ ਕਿ 74 ਸਫੇ ਤੋਂ 127 ਸਫੇ ਤੱਕ 54 ਸਫੇ ਬਣਦੇ ਹਨ। ਸੋ ਤਿੰਨ ਵਾਰਾਂ ਜਿਹੜੀਆਂ ਨੇ ਇਹ, ਜਿਹਦੇ 'ਚ 54 ਸਫੇ ਹਨ। ਇਸ ਤੋਂ ਬਾਅਦ ਫਿਰ ਹਿੰਦੂ ਅਵਤਾਰਾਂ ਦੀਆਂ ਕਥਾਵਾਂ ਹਨ, ਜਿਹੜੀਆਂ ਕਿ ਸਾਡੇ ਕੋਲ ਕ੍ਰਿਸ਼ਨ ਅਵਤਾਰ, ਰਾਮ ਅਵਤਾਰ, 24 ਅਵਤਾਰ, 155 ਤੋਂ 709, ਯਾਨੀ ਕਿ 555 ਸਫੇ। ਦੁਰਗਾ ਦੇ 54 ਤੇ 555 ਸਫੇ, ਯਾਨੀ 609 ਸਫਿਆਂ ਵਿੱਚ ਇਹ ਹਿੰਦੂਆਂ ਦੇ ਗ੍ਰੰਥਾਂ ਦੀਆਂ, ਜਿਹੜਾ ਉਹਨਾਂ ਦੇ ਦਸਮ ਗ੍ਰੰਥੀਆਂ ਦੇ ਕਹਿਣ ਮੁਤਾਬਕ ਜਿਹੜੀਆਂ ਉਹਨਾਂ ਦੀਆਂ ਕਾਰਨਾਮਿਆਂ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹਨਾਂ ਦੀ ਇਹ ਟਰਾਂਸਲੇਸ਼ਨ ਹੈ, ਤਰਜਮਾ ਹੈ, ਅਨੁਵਾਦ ਹੈ। ਹੁਣ ਤੁਸੀਂ ਦੇਖੋ ਵੀ 615 ਸਫੇ ਵਿੱਚ ਜਿਹੜਾ ਇਹ ਅਨੁਵਾਦ ਕੀਤਾ ਗਿਆ ਹੈ ਹਿੰਦੂ ਗ੍ਰੰਥਾਂ ਦਾ, ਯਾਨੀ ਗੁਰੂ ਗੋਬਿੰਦ ਸਿੰਘ ਦੀ ਇੰਨੀ ਬੇਇੱਜ਼ਤੀ ਕੀਤੀ ਗਈ ਵੀ ਉਹਨੂੰ ਟਰਾਂਸਲੇਟਰ ਕਹਿ ਦਿੱਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਨੂੰ ਹੋਰ ਕੰਮ ਕੋਈ ਨਹੀਂ ਸੀ, ਹਿੰਦੂ ਗ੍ਰੰਥਾਂ ਦੀ ਉਹਨੇ ਤਰਜਮਾ ਕਰਨਾ ਸੀ, ਉਹਨੂੰ ਆਪ ਨੂੰ ਕੁਝ ਨਹੀਂ ਸੀ ਆਉਂਦਾ। ਉਹਨੂੰ ਗੁਰੂ ਨਾਨਕ ਦੀ ਫਿਲਾਸਫੀ ਦੀ ਜਿਹੜੀ ਹੈ ਉਹਦੀ ਕਥਾ ਕਰਨ ਦੀ, ਉਹਦਾ ਵਿਆਖਿਆ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ, ਤੇ ਉਹਨੂੰ ਜਿਹੜਾ ਕਿ ਹਿੰਦੂ ਧਰਮਾਂ ਦੀ ਵਿਆਖਿਆ ਕਰਨੀ ਪਈ। ਯਾਨੀ ਗੁਰੂ ਨਾਨਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਬਾਣੀ ਵਿੱਚ ਤੇ ਉਹਨਾਂ ਗੁਰੂ ਗੋਬਿੰਦ ਸਿੰਘ ਨੂੰ ਹੋਰ ਕੁਝ ਨਜ਼ਰ ਨਹੀਂ ਆਇਆ ਜਿਹੜਾ ਕਿ ਇੱਥੋਂ ਲੱਭਣਾ ਪਿਆ। ਯਾਨੀ ਉਹ ਸਾਰਾ ਕੁਝ ਰੱਦ ਕਰਕੇ ਉਹਨਾਂ ਤੋਂ ਜਿਹੜਾ ਸਿੱਖਿਆ ਲਈ ਜਾਵੇ, ਜਿਹੜੀਆਂ ਕਿ ਹਿੰਦੂਆਂ ਦੀਆਂ ਮਿਥਿਹਾਸਕ ਕਹਾਣੀਆਂ। ਕਹਾਣੀਆਂ ਸੁਣੋ ਤੇ ਗੱਪਾਂ 'ਚ ਤੁਹਾਨੂੰ ਹਾਸਾ ਵੀ ਆਵੇਗਾ, ਗੁੱਸਾ ਵੀ ਆਵੇਗਾ ਤੇ ਨਫ਼ਰਤ ਵੀ ਹੋਵੇਗੀ। ਚਲੋ ਖੈਰ, ਉਹਨਾਂ ਦਾ ਆਪਣਾ ਅਕੀਦਾ ਹਿੰਦੂ, ਉਹਨਾਂ ਨੂੰ ਮੁਬਾਰਕ ਹੈ, ਉਹਨੂੰ ਇਹਦੀ ਪੂਜਾ ਕਰਨ, ਜਿਸ ਤਰ੍ਹਾਂ ਮਰਜ਼ੀ ਕਰਨ। ਪਰ ਗੁਰੂ ਗੋਬਿੰਦ ਸਿੰਘ ਨੂੰ ਇਹਨਾਂ ਨੇ ਉਹਨਾਂ ਦਾ ਤਰਜਮਾ ਕਰਕੇ ਤੇ ਸਿੱਖਾਂ ਨੂੰ ਸਿੱਖਿਆ ਦੇਣ ਵਾਸਤੇ ਜਿਹੜਾ ਉਹ ਮੰਨ ਲਿਆ ਵੀ ਗੁਰੂ ਗੋਬਿੰਦ ਸਿੰਘ ਟਰਾਂਸਲੇਟਰ ਸੀ। ਪਹਿਲੇ ਨੌ ਗੁਰੂਆਂ ਦੀ ਬਾਣੀ 'ਚ ਉਸਨੂੰ ਕੁਝ ਵੀ ਨਜ਼ਰ ਨਹੀਂ ਆਇਆ। ਫਿਰ ਇਸ ਤੋਂ ਬਾਅਦ 92 ਸਫੇ ਜਿਹੜੇ ਨੇ 717 808 ਤੱਕ ਜਿਹੜੀ ਸ਼ਸਤਰ ਨਾਮ ਮਾਲਾ, ਜਿਹਦੇ 'ਚ ਸ਼ਸਤਰਾਂ ਦੇ ਬਾਰੇ ਵਿੱਚ ਪੁਰਾਣੇ ਜ਼ਮਾਨੇ ਸ਼ਸਤਰਾਂ ਦੀ ਤਾਰੀਫ ਕੀਤੀ ਹੈ, ਡੈਫੀਨੇਸ਼ਨ ਦੱਸੀ ਹੋਈ ਹੈ। ਉਹ 'ਚੋਂ ਕਈਆਂ ਦੇ ਨਾਂ ਵੀ ਗਲਤ ਲਿਖੇ ਨੇ, ਜਿੱਦਾਂ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ 'ਚ ਇਸ ਦਾ ਜ਼ਿਕਰ ਕੀਤਾ ਵੀ ਬਹੁਤ ਸਾਰੇ ਨਾਂ ਗਲਤ ਨੇ, ਪਰ ਉਹਨਾਂ ਦੇ ਨਾਂ ਦੱਸ ਕੇ ਤੇ ਸਾਨੂੰ ਇਹਦੇ 'ਚੋਂ ਕਿਹੜੀ ਸਿੱਖਿਆ ਜਿਹੜੀ ਹੈ ਗੁਰੂ ਸਾਹਿਬ ਨੇ ਦੇਣੀ ਚਾਹੀਏ ਜਿਹੜੀ ਕਿ, ਔਰ ਇਹ ਵੀ ਮੰਨਿਆ ਜਾਂਦਾ ਵੀ ਇਹ ਵੀ ਟਰਾਂਸਲੇਟਰ ਨੇ। ਸੋ 615 ਤੇ 92 ਜਿਹੜੇ ਆ, ਇਹ ਤਕਰੀਬਨ 800 ਸਫਾ ਜਿਹੜਾ ਹੈ ਉਹ 700 ਸਫਾ ਜਿਹੜਾ ਟਰਾਂਸਲੇਸ਼ਨ ਵਾਲਾ ਮਿਲਦਾ ਹੈ। ਫਿਰ ਉਸ ਤੋਂ ਬਾਅਦ ਸਾਡੇ ਕੋਲ 615 ਸਫੇ ਚਰਿਤਰੋਪਾਖਿਆਨ ਦੇ ਨੇ, ਚਰਿਤਰੋਪਾਖਿਆਨ ਔਰ ਜਿਹੜੇ ਹਕਾਇਤਾਂ ਦੇ ਨੇ। ਚਰਿਤਰੋਪਾਖਿਆਨ ਦੇ 580 ਸਫੇ ਨੇ, 809 ਤੋਂ 1398 ਤੱਕ 580 ਸਫੇ ਨੇ। ਹਕਾਇਤਾਂ ਦੇ 1394 ਤੋਂ 1428 ਤੱਕ 35 ਸਫੇ ਨੇ। ਕੁੱਲ 615 ਸਫੇ ਨੇ, ਜਿਹਦੇ 'ਚ ਔਰਤਾਂ ਦੀ ਬਦਖੋਈ ਕੀਤੀ ਗਈ ਹੈ ਵੀ ਕਿਸ ਤਰ੍ਹਾਂ ਦੀ ਕੰਜਰ ਔਰਤਾਂ ਨੇ, ਕਿਸ ਤਰ੍ਹਾਂ ਔਰਤਾਂ ਦੇ ਚਰਿੱਤਰ ਨੇ, ਕਿਸ ਤਰ੍ਹਾਂ ਔਰਤਾਂ ਦੇ ਬਦ ਅਖਲਾਕ ਦੀਆਂ ਗੱਲਾਂ ਨੇ। ਔਰ ਇਹ ਜਿਹੜੀਆਂ ਨੇ ਬੜੀਆਂ ਸ਼ਰਮਨਾਕ ਤਰੀਕੇ ਨਾਲ ਪੇਸ਼ ਕੀਤੀਆਂ ਗਈਆਂ, ਪੜ੍ਹਨ ਲੱਗਿਆਂ ਸ਼ਰਮ ਆਉਂਦੀ ਹੈ ਤੇ ਬਾਕੀ ਇਸ ਨੂੰ ਜਿਹੜਾ ਗ੍ਰੰਥ ਕਹਿਣਾ ਉਹ ਤਾਂ ਹੋਰ ਸ਼ਰਮਨਾਕ ਹੈ। ਗੁਰੂ ਗੋਬਿੰਦ ਸਿੰਘ ਨੂੰ ਇਸ ਤੋਂ ਵੱਡੀ ਗਾਲ੍ਹ ਕੋਈ ਨਹੀਂ ਹੋ ਸਕਦੀ, ਮਾਂ ਭੈਣ ਦੀ ਗਾਲ੍ਹ ਤੋਂ ਵੀ ਵੱਡੀ ਗਾਲ੍ਹ ਇਹ ਸਮਝਾਂਗਾ ਬਈ ਇਹ ਕਹਿਣਾ ਬਈ ਗੁਰੂ ਗੋਬਿੰਦ ਸਿੰਘ ਨੇ ਇਸ ਨੂੰ ਲਿਖਿਆ ਜਾਂ ਇਹ ਕਿਤੇ ਪੁਰਾਣੇ ਗ੍ਰੰਥ ਚੋਂ ਟਰਾਂਸਲੇਟ ਕੀਤਾ ਆ। ਸੋ ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਨੂੰ ਇਹਦਾ ਦੋਨਾਂ ਚੀਜ਼ਾਂ ਦਾ ਲੇਖਕ ਕਹਿਣਾ ਜਾਂ ਟਰਾਂਸਲੇਸ਼ਨ ਜਿਹੜੇ ਹਿੰਦੂ ਗ੍ਰੰਥਾਂ ਦੇ 705 ਸਫਿਆਂ ਦਾ ਟਰਾਂਸਲੇਸ਼ਨ ਤੇ 615 ਇਹ, ਯਾਨੀ ਕਿ 1320-25 ਸਫੇ ਜਿਹੜੇ ਨੇ, 1350 ਸਫੇ, 1325 ਸਫੇ ਜਿਹੜੇ ਨੇ, ਉਹ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਦੇ ਉੱਤੇ ਦੋਸ਼ ਲਾਉਣ ਦੇ ਵਰਗੇ ਨੇ। ਇੱਕ ਤਾਂ ਉਹਨੂੰ ਟਰਾਂਸਲੇਸ਼ਨ ਕਹਿਣਾ, ਦੂਜੇ ਉਸਨੂੰ ਇਸ ਕੰਜਰ ਕਵਿਤਾ ਦਾ ਲੇਖਕ ਕਹਿਣਾ। ਫਿਰ ਉਸ ਤੋਂ ਬਾਅਦ Bachittar Natak ਹੈ, ਜਿਹਦੇ ਵਿੱਚ ਤਕਰੀਬਨ 39 ਤੋਂ 73 ਤੱਕ 35 ਸਫੇ ਹਨ, ਜਿਹਦੇ 'ਚ ਜਿਹਦਾ ਮੈਂ ਤੁਹਾਡੇ ਨਾਲ ਖਾਸ ਜ਼ਿਕਰ ਕਰਨਾ ਹੈ। ਫਿਰ ਬਾਕੀ ਫੁਟਕਲ ਚੀਜ਼ਾਂ 709 ਤੋਂ 12 ਤੱਕ, ਜ਼ਫਰਨਾਮਾ ਜਿਹੜਾ 1399 ਤੋਂ 1394 ਤੱਕ 6 ਸਫੇ ਹੈ, ਜਾਪ, ਸਵਈਏ, ਅਕਾਲ ਉਸਤਤ ਜਿਹੜੇ ਸਭ ਤੋਂ ਪਹਿਲੇ 1 ਤੋਂ 38 ਸਨ, ਇਹਨਾਂ ਦੀ ਗੱਲ ਮੈਂ ਬਾਅਦ 'ਚ ਕਰਾਂਗਾ। ਅੱਜ ਮੈਂ ਤੁਹਾਡੇ ਨਾਲ ਸਿਰਫ Bachittar Natak ਦੀ ਗੱਲ ਕਰਨੀ ਚਾਹਾਂਗਾ, ਉਹ ਰਚਨਾ ਜਿਸ ਦਾ ਨਾਂ ਇਹ Bachittar Natak ਕਿਹਾ ਜਾਂਦਾ ਹੈ। ਸੋ Bachittar Natak ਜਿਹੜੀ ਹੈ, ਸੋ ਇਹਦੇ 'ਚ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਰਚਨਾ ਭੂਗੋਲਿਕ ਪੱਖ ਤੋਂ ਵੀ ਗਲਤ ਹੈ। ਤੁਸੀਂ ਦੇਖੋ ਤੇ ਲਿਖਿਆ ਗਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਪਹਿਲੇ ਜਨਮ ਵਿੱਚ, ਉਹਦਾ ਨਾਂ ਨਹੀਂ ਦੱਸਿਆ ਗਿਆ ਕੀ ਨਾਂ ਸੀਗਾ, ਆਪਣੇ ਪਹਿਲੇ ਰੂਪ ਵਿੱਚ ਹੇਮਕੁੰਟ ਪਹਾੜ ਦੇ ਉੱਤੇ ਤਪੱਸਿਆ ਕਰਦੇ ਸਨ। ਪਹਿਲੀ ਗੱਲ ਤੇ ਇਹ ਹੇਮਕੁੰਟ ਪਹਾੜ 1930-35 ਤੱਕ ਕਿਸੇ ਨੂੰ ਪਤਾ ਨਹੀਂ ਸੀ। ਭਾਈ ਵੀਰ ਸਿੰਘ ਜਿਹੜਾ ਨਿਰਮਲਾ ਸੀਗਾ ਲੇਖਕ, ਉਸ ਨੇ ਇੱਕ ਇੱਥੋਂ ਦੇ ਉੱਤਰਾਖੰਡ ਦੇ ਕਿਸੇ ਫੌਜੀ ਦੀ ਮਦਦ ਨਾਲ ਇੱਕ ਥਾਂ ਜਿਹੜੀ ਹੈ ਜਿੱਥੇ ਸੱਤ ਕੁ ਚੋਟੀਆਂ ਸੀ ਲੱਭ ਕੇ, ਸੱਤ ਚੋਟੀਆਂ ਹੋਰ ਕਈ ਥਾਵਾਂ ਤੇ ਵੀ ਹੈਗੀਆਂ, ਘੱਟੋ ਘੱਟ 20 ਥਾਂ ਨੇ ਜਿੱਥੇ ਸੱਤ ਚੋਟੀਆਂ ਨੇ, ਸਪਤ ਸ੍ਰਿੰਗ ਜਿਹੜਾ ਉਹ ਬਣਾ ਕੇ ਸੋ ਉਹ ਜਿਹੜਾ ਉਸ ਨੂੰ ਜਿਹੜਾ ਪੇਸ਼ ਕਰਨੇ ਵੀ ਉੱਥੇ ਗੁਰੂ ਸਾਹਿਬ ਭਗਤੀ ਕਰ ਰਹੇ ਸਨ। ਜੇ ਇਹ ਕਰ ਭਗਤੀ ਕਰਨ ਦੀ ਗੱਲ ਕਰਨੀ ਚਾਹੀਏ ਤਾਂ ਇਸ ਨੂੰ ਆਪਾਂ ਸਵਰਗ ਕਵਾਂਗੇ। ਉਹਨਾਂ ਦੇ ਹਿਸਾਬ ਨਾਲ ਜਿਹੜਾ ਸਵਰਗ ਲੋਕ ਹੈ ਇਹ ਮਾਤ ਲੋਕ ਤੋਂ ਉੱਪਰਲੀ ਹੈ, ਕਿਉਂਕਿ ਇਹ ਅੱਗੇ ਜਾ ਕੇ ਅਸੀਂ ਸੁਣਦੇ ਹਾਂ ਕਿ ਰੱਬ ਨੇ ਉਹਨਾਂ ਨੂੰ ਕਿਹਾ ਤੂੰ ਮਾਤ ਲੋਕ ਵਿੱਚ ਜਾ, ਯਾਨੀ ਕਿ ਉਹ ਸਵਰਗ ਲੋਕ ਵਿੱਚ ਬੈਠਾ ਹੋਇਆ ਸੀਗਾ, ਗੁਰੂ ਗੋਬਿੰਦ ਸਿੰਘ ਦਾ ਪੁਰਾਣਾ ਰੂਪ ਜੋ ਕੁਝ ਵੀ ਸੀਗਾ। ਸੋ ਜੇ ਉੱਤਰਾਖੰਡ ਸਵਰਗ ਹੈ ਤੇ ਸਭ ਤੋਂ ਵੱਧ ਗਰੀਬੀ ਜਿਨ੍ਹਾਂ ਸੂਬਿਆਂ ਵਿੱਚ ਭਾਰਤ ਵਿੱਚ ਹੈ ਉਹਨਾਂ ਚੋਂ ਇੱਕ ਉੱਤਰਾਖੰਡ, ਯਾਨੀ ਕਿ ਜਿਹੜਾ ਸਵਰਗ ਹੈ ਉਹ ਗਰੀਬਾਂ ਦਾ ਦੇਸ਼ ਹੈ। ਉੱਥੇ ਕੁਦਰਤੀ ਆਫਤਾਂ ਤਬਾਹੀ ਲੈ ਆਉਂਦੀਆਂ ਹਨ, ਕਈ ਵਾਰੀ ਹਜ਼ਾਰਾਂ ਸੈਂਕੜੇ ਲੋਕ ਜਿਹੜੇ ਮਾਰੇ ਜਾਂਦੇ ਹਨ, ਕਈ ਪਹਾੜ ਡਿੱਗ ਪੈਂਦੇ ਹਨ, ਘਰ ਖਤਮ ਹੋ ਜਾਂਦੇ ਹਨ। ਉਸ ਗਰੀਬੀ ਵਾਲੇ ਇਲਾਕੇ ਨੂੰ ਤੇ ਤਬਾਹੀ ਵਾਲੇ ਇਲਾਕੇ ਨੂੰ ਲੇਖਕ ਜਿਹੜਾ ਉਹ ਸਵਰਗ ਲੋਕ ਕਹਿਣ ਡਿਆ। ਉਸ ਨੂੰ ਜਿਹੜਾ ਉਹ ਥਾਂ ਕਹਿਣ ਡਿਆ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਹਿਲੇ ਸਰੂਪ ਨੇ ਭਗਤੀ ਕੀਤੀ ਸੀ। ਕੁਝ ਲੋਕ ਜਿਹੜੇ ਨੇ ਭਾਈ ਗੁਰਦਾਸ ਦਾ ਜ਼ਿਕਰ ਕਰਨਾ ਚਾਹਣਗੇ ਵੀ ਉਹਨਾਂ ਨੇ ਦੱਸਿਆ ਵੀ ਗੁਰੂ ਸਾਹਿਬ ਸਿੱਧਾਂ ਨੂੰ ਮਿਲੇ ਸਨ, ਮਾਨ ਸਰੋਵਰ 'ਚ ਸਿੱਧਾਂ ਨੂੰ ਮਿਲੇ ਸਨ ਜਾ ਕੇ। ਤੋਂ ਮਾਨ ਸਰੋਵਰ 'ਚ ਸਿੱਧਾਂ ਦਾ ਮਿਲਣਾ ਕੋਈ ਉਹ ਪੋਜ਼ੀਟਿਵ ਗੱਲ ਨਹੀਂ। ਸਿੱਧ ਜਿਹੜੇ ਨੇ ਉਹ ਇਸ ਧਰਤੀ ਨੂੰ, ਜ਼ਿੰਮੇਦਾਰੀਆਂ ਨੂੰ ਛੱਡ ਕੇ ਭੱਜੇ ਹੋਏ ਲੋਕ ਸਨ, ਜਿਹਨਾਂ ਨੂੰ ਗ੍ਰਸਤ ਦਾ ਪਾਲਣ ਨਾ ਕਰਨਾ ਪਵੇ, ਘਰ ਦਾ ਸੰਭਾਲਣਾ ਨਾ ਪਵੇ, ਕੰਮ ਕਰਨਾ ਨਾ ਪਵੇ, ਬਿਨਾਂ ਕੰਮ ਕੀਤਿਆਂ ਜਿਹੜਾ ਉਹ ਚਲੇ ਜਾਣ ਇੱਥੋਂ ਤੇ ਜਾ ਕੇ ਐਸੇ ਲੋਕ ਵਿੱਚ ਐਸੇ ਇਲਾਕੇ 'ਚ ਰਹਿਣ ਜਿੱਥੇ ਲੋਕ ਉਹਨਾਂ ਨੂੰ ਮੁਫਤ ਰੋਟੀਆਂ ਦੇਣ। ਯੋਗੀਆਂ ਦਾ ਸਾਰਾ ਕਨਸੈਪਟ ਤੁਸੀਂ ਦੇਖੋ ਜਿਹੜਾ, ਜਾਂ ਸਾਧੂਆਂ ਦਾ, ਮੰਗਤਿਆਂ ਦਾ, ਇਹ ਸਾਰਾ ਮੰਗਤਿਆਂ ਵਾਲਾ ਕਨਸੈਪਟ ਹੈ, ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ ਤੇ ਕੀਤੇ ਕਰਾਏ ਬੈਠੇ ਬਿਠਾਏ ਉਹਨਾਂ ਨੂੰ ਖਾਣ ਨੂੰ ਮਿਲ ਜਾਵੇ। ਕਿਉਂਕਿ ਇਸ ਨੂੰ ਪ੍ਰਭ ਲੋਕ ਕਿਹਾ, ਮੈਂ ਇਸ ਕਰਕੇ ਜ਼ਿਕਰ ਕਰਨਾ ਚਾਹੁੰਦਾ ਬਈ ਇਹ ਮਾਤ ਲੋਕ ਤੋਂ ਅਲੱਗ ਹੋ ਗਏ, ਕਿਉਂਕਿ ਪ੍ਰਭ ਲੋਕ ਜਿਹੜਾ ਇਹਦੇ ਵਿੱਚ ਇਸੇ ਕਿਤਾਬ ਵਿੱਚ ਵੀ ਆਉਂਦਾ। ਇੱਕ ਹੋਰ ਥਾਂ ਤੇ ਗੁਰੂ ਅਰਜਨ ਸਾਹਿਬ ਬਾਰੇ ਕਹਿੰਦਾ, ਜਬ ਅਰਜਨ ਪ੍ਰਭ ਲੋਕ ਸਿਧਾਏ, ਯਾਨੀ ਕਿ ਉਹ ਸਵਰਗਾਂ ਵਿੱਚ ਚਲੇ ਗਏ, ਤੋਂ ਪ੍ਰਭ ਲੋਕ ਜਿਹੜਾ ਸਵਰਗ ਜਿਹੜਾ ਉਹ ਹੇਮਕੁੰਟ ਹੈ। ਸੋ ਮੈਂ ਤੁਹਾਨੂੰ ਇਹਦਾ ਸਰੂਪ ਜਿਹੜਾ ਦੱਸ ਚੁੱਕਾ ਵੀ ਹੇਮਕੁੰਟ ਜਿਹੜਾ ਉਹ ਸਵਰਗ ਕਿਹਨੂੰ ਕਹਿ ਰਹੇ ਨੇ ਬਚਿੱਤਰ ਨਾਟਕ ਕਿਤਾਬ ਵਿੱਚ, ਯਾਨੀ ਕਿ ਸਵਰਗ ਉਹ ਹੈ ਜਿੱਥੇ ਕੁਦਰਤੀ ਆਫਤਾਂ ਆਉਂਦੀਆਂ ਨੇ, ਜਿੱਥੇ ਗਰੀਬੀ ਹੈ, ਜਿੱਥੇ ਭੁੱਖ ਨੰਗ ਹੈ, ਜਿੱਥੋਂ ਦਾ ਮੌਸਮ ਆਮ ਆਦਮੀ ਬਰਦਾਸ਼ਤ ਨਹੀਂ ਕਰ ਸਕਦਾ, ਇਹੋ ਜਿਹੀ ਥਾਂ ਹੈ। ਫਿਰ ਵੇਖੀਏ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਰੂਪ ਆਪਣਾ ਹੇਮਕੁੰਟ ਵਿੱਚ ਕੀ ਸੀ, ਜਿਹੜਾ ਪਹਿਲੇ ਰੂਪ ਵਿੱਚ, ਉਹਦੇ 'ਚ ਕਹਿੰਦੇ ਵੀ ਚਿਤ ਨਾ ਭਇਓ ਹਮਰੋ ਆਵਨ ਕਹਿ ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਤੇ ਇੱਕ ਪਾਸੇ ਤਾਂ ਕਹਿੰਦੇ ਆ ਵੀ ਅਕਾਲ ਪੁਰਖ ਵਿੱਚ ਸਮਾ ਚੁੱਕੇ ਸਨ ਉਹਦੀਆਂ, ਤੇ ਦੂਜੇ ਪਾਸੇ ਇਹ ਕਹਿੰਦੇ ਆ ਵੀ ਉਹ ਜਿਹੜੇ ਆ ਇਹ ਜਿਹੜੇ ਉਹਨਾਂ ਦੀ ਚੁਭੀ ਰਹੇ ਸੁਤ ਪ੍ਰਭ ਚਰਨਨ ਮੈਂ, ਤੇ ਇਹ ਬਿਧ ਕਰਤ ਤਪੱਸਿਆ ਭਇਓ ਦੁਐ ਤੇ ਏਕ ਰੂਪ ਹੋ ਗਇਓ। ਇਹ ਵੀ ਮੰਨਿਆ ਉਹਨਾਂ ਵੀ ਦੋ ਤੋਂ ਇੱਕ ਰੂਪ ਹੋ ਗਿਆ। ਜੇ ਦੋ ਤੋਂ ਇੱਕ ਰੂਪ ਹੋ ਗਏ ਤੇ ਪ੍ਰਭ ਚਰਨਨ ਵਿੱਚ ਉਹਨਾਂ ਦੀ ਜਿਹੜੀ ਹੈ ਸੁਰਤ ਕਿਵੇਂ ਸਮਾਈ ਰਹਿੰਦੀ ਸੀ ਉਹ। ਅੱਛਾ, ਇੱਕ ਹੋਰ ਤਮਾਸ਼ਾ ਦੇਖੋ ਵੀ ਇੱਕ ਹੋਰ ਥਾਂ ਤੇ ਵੀ ਜੇ ਇੱਕ ਮਿੱਕ ਹੋ ਗਏ ਨੇ ਇਸ ਹਿਸਾਬ ਨਾਲ ਦੁਐ ਤੇ ਏਕ ਰੂਪ ਹੋਏ ਗਏ ਹੋ, ਤੇ ਅੱਗੇ ਜਾ ਕੇ ਕਹਿੰਦੇ ਆ ਫਿਰ ਦੂਸਰੇ ਪਾਸੇ ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਂ ਤਪੱਸਿਆ ਕਰ ਰਿਹਾ ਸੀ ਤੇ ਰੱਬ ਨੇ ਮੈਨੂੰ ਬੁਲਾਇਆ। ਪਹਿਲਾਂ ਉਹ ਕਹਿ ਰਿਹਾ ਵੀ ਦੋ ਤੇ ਇੱਕ ਰੂਪ ਹੋ ਗਏ, ਉਹਦੇ ਚ ਸਮਾ ਗਏ ਨੇ, ਤੇ ਫਿਰ ਤਪੱਸਿਆ ਰੱਬ ਦੇ ਅੰਦਰ ਬੈਠ ਕੇ ਕਰ ਰਹੇ ਸਨ। ਤੇ ਇਸ ਤਰ੍ਹਾਂ ਇਹ ਆਪਣੇ ਆਪ 'ਚ ਜਿਹੜਾ ਕਨਫਿਊਜ਼ਡ ਜਿਹੜੀ ਗੱਲ ਹੈ, ਉੱਥੋਂ ਫਿਰ ਗੁਰੂ ਸਾਹਿਬ ਨੂੰ ਉਹ ਇਸ ਲੋਕ ਵਿੱਚ ਭੇਜਦੇ ਹਨ, ਮਾਤ ਲੋਕ ਤੇ ਭੇਜਦੇ ਹਨ। ਫਿਰ ਸਿੱਖ ਫਲਸਫੇ ਦੇ ਪੱਖੋਂ ਵੀ ਦੇਖਿਆ ਜਾਵੇ ਤਾਂ ਜਿਹੜਾ ਬਚਿੱਤਰ ਨਾਟਕ ਗਲਤ ਹੈ। ਬਚਿੱਤਰ ਨਾਟਕ ਵਿੱਚ ਇਹ ਸਪਸ਼ਟ ਨਹੀਂ ਕਿ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪਹਿਲਾ ਰੂਪ ਇਨਸਾਨੀ ਰੂਪ ਸੀ ਜਾਂ ਭਟਕ ਰਹੀ ਰੂਹ ਦੇ ਰੂਪ ਵਿੱਚ ਸੀ ਵੀ, ਜਾਂ ਭੂਤ ਦੇ ਰੂਪ ਵਿੱਚ ਸਨ। ਵੀ ਉਹ ਤਪੱਸਿਆ ਕਰ ਰਹੇ ਸੀ, ਉਹ ਇੱਕ ਰੂਹ ਸੀ, ਇੱਕ ਭੂਤ ਸੀ, ਇੱਕ ਇਨਸਾਨ ਸੀ, ਜਾਂ ਬਿਨਾਂ ਵਜੂਦ ਤੋਂ ਇੱਕ ਹਵਾ ਸੀ ਜਿਹੜੀ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਿਆ ਵੀ ਅਕਾਲ ਪੁਰਖ ਦੇ ਵਿੱਚ ਨਾਲ ਸਮਾ ਚੁੱਕੇ, ਦੋਏ ਤੇ ਇੱਕ ਰੂਪ ਹੋ ਗਏ ਆ। ਇਹ ਜਿਹੜੀ ਕੋਈ ਬੇਹਿਸਾਬੀ ਜਿਹੀ ਗੱਲ ਹੈ। ਹੁਣ ਜੇਕਰ ਗੁਰੂ ਗ੍ਰੰਥ ਸਾਹਿਬ 'ਚ ਦੇਖੀਏ ਤਾਂ ਉਹ 'ਚ ਲਿਖਿਆ ਹੈ, ਇਹ ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। 1427 ਸਫੇ ਤੇ। ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਡੈਥ ਤੋਂ ਬਾਅਦ ਬੰਦਾ ਜਿਹੜਾ ਉਹ ਆਤਮਾ ਕਿਸ ਤਰ੍ਹਾਂ ਉਹਦਾ ਸਰੂਪ ਹੁੰਦਾ ਹੈ, ਇਹ 846 ਸਫੇ ਹੈ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, 885 ਸਫੇ ਤੇ ਹੈ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਹਿਲੇ ਜਿਸਮ ਦੀ ਗੱਲ ਕਰਦੇ ਹਾਂ ਤੇ ਸਿੱਖ ਫਲਸਫੇ ਮੁਤਾਬਕ ਪੰਜ ਤੱਤਾਂ ਆਪੋ ਆਪਣੇ ਤੱਤਾਂ ਵਿੱਚ ਜਾ ਕੇ ਮੂਲ ਤੱਤ ਵਿੱਚ ਸਮਾ ਚੁੱਕੇ ਹਨ ਤੇ ਉਹਨਾਂ ਦੀ ਜੋਤ ਜਿਹੜੀ ਹੈ ਅਕਾਲ ਪੁਰਖ ਵਿੱਚ ਜੋਤ ਸਮਾ ਚੁੱਕੀ ਹੈ, ਜੋਤੀ ਜੋਤ ਸਮਾ ਚੁੱਕੇ ਹਨ। ਸੋ ਅਖੌਤੀ ਹੇਮਕੁੰਟ ਤੇ ਜਿਹੜਾ ਅਖੌਤੀ ਤਪੱਸਿਆ ਦਾ ਕਿਹੜਾ ਹਿੱਸਾ ਸੀ ਗੁਰੂ ਸਾਹਿਬ ਦਾ ਕੰਮ ਕਰ ਰਿਹਾ? ਕੋਈ ਤੱਤ ਤੱਤ ਪੰਜਾਂ ਤੱਤਾਂ 'ਚ ਸਮਾ ਗਏ ਆ, ਜੋਤ ਜੋਤ ਜਿਹੜੀ ਜੋਤ 'ਚ ਸਮਾ ਚੁੱਕੀ ਹੈ, ਉਹ ਫਿਰ ਕਿਹੜਾ ਹਿੱਸਾ ਸੀ ਜਿਹੜਾ ਅਜੇ ਤੱਕ ਭਟਕ ਰਿਹਾ ਸੀ? ਫਿਰ ਜੇ ਮੰਨ ਲਈਏ ਕਿ ਗੁਰੂ ਸਾਹਿਬ ਦਾ ਜਨਮ ਖਤਮ ਹੋਣ ਮਗਰੋਂ ਜੋਤੀ ਜੋਤ ਸਮਾ ਚੁੱਕੇ ਹਨ, ਦੋ ਤੇ ਇੱਕ ਰੂਪ ਹੋ ਗਏ ਸਨ, ਫਿਰ ਉਹ ਇੱਕ ਦੂਜੇ ਨਾਲ ਗੱਲਾਂ ਕਿਵੇਂ ਕਰ ਸਕਦੇ ਹਨ? ਉਹ ਤਾਂ ਅੰਦਰ ਸਮਾ ਚੁੱਕੇ ਹਨ, ਫਿਰ ਸਾਹਮਣੇ ਬੈਠੇ ਗੱਲਾਂ ਇੱਕ ਦੂਸਰੇ ਦੇ ਨਾਲ ਕਿਵੇਂ ਕਰ ਸਕਦੇ ਹਨ? ਕਿਵੇਂ ਅਕਾਲ ਪੁਰਖ ਕਹਿ ਸਕਦਾ ਵੀ ਤੂੰ ਮਾਤ ਲੋਕੇ ਜਾ? ਉਹ ਤਾਂ ਫਿਰ ਅਕਾਲ ਪੁਰਖ ਆਪਣੇ ਆਪ ਨੂੰ ਹੀ ਕਹਿ ਰਿਹਾ ਹੋਏਗਾ ਵੀ ਮਾਤ ਲੋਕੇ ਜਾ। ਦੂਸਰਾ ਬੰਦਾ ਜਿਹੜਾ ਉਹ ਜਿਹੜਾ ਸਾਹਮਣੇ ਬੈਠਾ ਉਹ ਇੱਕ ਇਹ ਨਹੀਂ ਹੋ ਸਕਦਾ ਵੀ ਵਿੱਚ ਸਮਾਇਆ ਵੀ ਹੋਵੇ ਤੇ ਸਾਹਮਣੇ ਬੈਠਾ ਵੀ ਹੋਵੇ। ਫਿਰ ਅਸੀਂ ਕਹਿੰਦੇ ਵੀ ਅਕਾਲ ਪੁਰਖ ਜਿਹੜਾ ਆਪ ਤੇ ਆਉਂਦਾ ਹੀ ਨਹੀਂਗਾ। ਉਹ ਇਹ ਨਹੀਂ ਵੀ ਅਕਾਲ ਪੁਰਖ ਜਿਹੜਾ ਗੁਰੂ ਗੋਬਿੰਦ ਸਿੰਘ ਬਣ ਕੇ ਆਇਆ ਹੋਵੇ। ਇਹ ਕਹਿੰਦੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਫ਼ਜ਼ ਨੇ, ਸੋ ਮੁਖ ਜਲੋ ਜਿਤ ਕਹੇ ਠਾਕਰ ਜੋਨੀ, ਜਿਹੜਾ ਕਹਿੰਦੇ ਵੀ ਰੱਬ ਯੋਨੀ, ਔਰਤ ਦੀ ਯੋਨੀ ਦੇ ਰਾਹੀਂ ਆਉਂਦਾ ਹੈ, ਉਹ ਮੂੰਹ ਸੜ ਜਾਵੇ, ਉਹਦੀ ਜ਼ਬਾਨ ਸੜ ਜਾਵੇ। ਜਨਮ ਨਾ ਮਰੇ ਨਾ ਆਵੇ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਸੋ ਇਹ ਜਿਹੜੀ ਇਹ ਗੱਲ ਇਹ ਸਿੱਖ ਸਿਧਾਂਤਾਂ ਦੇ ਬਿਲਕੁਲ ਉਲਟ ਹੈ ਕਿ ਗੁਰੂ ਸਾਹਿਬ ਨੂੰ ਇਸ ਸਰੂਪ ਵਿੱਚ ਭਗਤੀ ਕਰਦੇ ਪਹਿਲੇ ਜਨਮ ਵਿੱਚ ਪੇਸ਼ ਕਰਨਾ। ਫਿਰ Bachitra Natak ਵਿੱਚ 9 ਗੁਰੂਆਂ ਦੀ ਬੇਇੱਜ਼ਤੀ ਕੀਤੀ ਹੋਈ ਹੈ। ਦੇਖੋ, ਜਦੋਂ ਅਕਾਲ ਪੁਰਖ ਉਹਨੂੰ ਸੱਦਦਾ ਹੈ ਤੇ ਉਹ ਕਹਿੰਦਾ ਵੀ ਅਕਾਲ ਪੁਰਖ ਨੂੰ ਕਹਿੰਦਾ ਵੀ ਦੇਖ, ਸਾਰਿਆਂ ਨੇ ਜਿਹਨੇ ਪਹਿਲਾਂ ਹੋ ਚੁੱਕੇ ਨੇ ਨਾ, ਉਹਨਾਂ ਨੇ ਆਪਣੀ ਆਪਣੀ ਭਗਤੀ ਕਰਾਈ, ਮੇਰੀ ਭਗਤੀ ਕੋਈ ਨਹੀਂ ਕਰਾਈ, ਤੂੰ ਜਾ ਕੇ ਮੇਰੀ ਭਗਤੀ ਕਰਾ। ਅਕਾਲ ਪੁਰਖ ਨੂੰ ਪਤਾ ਨਹੀਂ ਕਾਹਦੀ ਭੁੱਖ ਸੀ ਆਪਣੀ ਭਗਤੀ ਕਰਾਉਣ ਦੀ। ਇਹ ਵੀ ਹਾਸੋ ਹੀ ਨਹੀਂ ਗੱਲ ਵੀ ਅਕਾਲ ਪੁਰਖ ਨੂੰ ਆਪਣੀ ਭਗਤੀ ਕਰਵਾਉਣ ਦੀ ਭੁੱਖ ਸੀ। ਲਿਖਿਆ, ਜੋ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ, ਆਪੋ ਆਪਣਾ ਧਰਮ ਚਲਾ ਲਿਆ ਅਤੇ ਸਭ ਆਪਣੀ ਆਪਣੀ ਉਰਜਾਨਾ, ਪਾਰ ਬ੍ਰਹਮ ਕਾਹੂ ਨ ਪਛਾਨਾ। ਜੋ ਜੋ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ, ਆਪ ਆਪ ਤਿਨ ਜਾਪ ਉਚਾਰਾ। ਸੋ ਇਹਨਾਂ ਲਫ਼ਜ਼ਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ ਵੀ ਪਹਿਲੇ 9 ਗੁਰੂਆਂ ਦੀ ਬੇਇੱਜ਼ਤੀ ਕੀਤੀ ਵੀ ਉਹਨਾਂ ਨੇ ਵੀ ਆਪਣਾ ਹੀ ਧਰਮ ਚਲਾਇਆ, ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ ਨਵਾਂ ਪੰਥ ਚਲਾਉਣ ਦੇ ਵਾਸਤੇ ਅਕਾਲ ਪੁਰਖ ਕਹਿ ਰਿਹਾ। ਸੋ ਅਸੀਂ ਤਾਂ ਕਹਿੰਦੇ ਹਾਂ, ਇੱਕ ਪਾਸੇ ਤਾਂ ਇਹ ਕਿਹਾ ਲਿਖਿਆ ਹੋਇਆ ਹੈ ਗੁਰੂ ਨਾਨਕ ਅੰਗਦ ਕਰਮਾਨਾ, ਅੰਗਦ ਅਮਰਦਾਸ ਪਹਿਚਾਨਾ ਵਗੈਰਾ ਲਿਖਿਆ। ਇਸ ਪਹਿਰੇ ਤੋਂ ਬਾਅਦ ਫਿਰ ਇਹ ਕਹਿਣਾ ਵੀ ਸਾਰਿਆਂ ਨੇ ਆਪੋ ਆਪਣਾ ਧਰਮ ਚਲਾਇਆ।
ਜਾ ਕੇ ਤੇ ਇਹ ਨੌ ਗੁਰੂਆਂ ਦੀ ਬੇਇੱਜ਼ਤੀ ਹੈ। ਫਿਰ ਕਿਹਾ ਵੀ ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ। ਯਾਨੀ ਕਿ ਪਹਿਲੇ ਨੌ ਗੁਰੂ ਗੁਰੂ ਅਕਾਲ ਪੁਰਖ ਦੇ ਪੁੱਤਰ ਨਹੀਂ ਸਨ, ਸਿਰਫ ਇਹ ਜਿਹੜਾ ਅਖੌਤੀ ਗੁਰੂ ਗ੍ਰੰਥ ਸਾਹਿਬ ਦਾ ਰੂਪ ਜਿਹੜਾ ਰੂਪ ਹੈ ਉਸ ਨੂੰ ਹੀ ਜਿਹੜਾ ਆਪਣਾ ਪੁੱਤਰ ਕਿਹਾ ਤੇ ਪੰਥ ਪ੍ਰਚਾਰ ਕਰਨ ਵਾਸਤੇ ਭੇਜਿਆ ਗਿਆ। ਯਾਨੀ ਪਹਿਲਾ ਗੁਰੂ ਨਾਨਕ ਦਾ ਪੰਥ ਜਿਹੜਾ ਉਸ ਨੂੰ ਰੱਦ ਕੀਤਾ ਗਿਆ ਹੈ। ਜਾਏ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ, ਠਾਢ ਪਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਹੋ ਸਹਾਇ। ਫਿਰ ਉਹ ਉਹਨਾਂ ਕੋ ਅਕਾਲ ਪੁਰਖ ਮਦਦ ਮੰਗਦਾ ਹੈ, ਉਹ ਜਿਹੜਾ ਭਗਤੀ ਕਰ ਰਿਹਾ ਵੀ ਜਿਹੜਾ ਕਹਿੰਦਾ ਵੀ ਮੈਨੂੰ ਮਦਦ ਦੇ ਤੇ ਤਾਂ ਹੀ ਮੈਂ ਜਾ ਕੇ ਨਵਾਂ ਧਰਮ ਚਲਾ ਸਕਾਂਗਾ, ਪਹਿਲੇ ਨੌ ਗੁਰੂਆਂ ਦੇ ਧਰਮ ਨੂੰ ਵੀ ਰੱਦ ਕਰ ਸਕਾਂਗਾ। ਤਾਂ ਹੀ ਇਸੇ ਕਰਕੇ ਕਿਹਾ ਜਾਂਦਾ ਹੈ ਵੀ ਬਚਿੱਤਰ ਨਾਟਕ ਜਿਹੜੀ ਹੈ ਉਹ ਨੌ ਗੁਰੂਆਂ ਦੀ ਬੇਇੱਜ਼ਤੀ ਕਰਦੀ ਹੈ। ਫਿਰ ਇੱਕ ਅੱਗੇ ਆਂਦੀ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੰਨ ਦਾਨ ਕਰਦਾ ਦਿਖਾਇਆ ਹੈ। ਇਸ ਵਿੱਚ ਬਚਿੱਤਰ ਨਾਟਕ 'ਚ ਲਿਖਿਆ ਵੀ ਗੁਰੂ ਸਾਹਿਬ ਅਖੌਤੀ ਤੀਰਥ ਯਾਤਰਾ ਕਰਦੇ ਆ, ਪੁੰਨ ਦਾਨ ਕਰਦੇ ਆ, ਯੋਗ ਸਾਧਨਾ ਕਰਦੇ ਹਨ। ਤੋ ਜਾ ਕੇ ਬੱਚਾ ਸਿੱਖ ਜਾ ਕੇ ਤ੍ਰਿਵੇਣੀ ਵਿੱਚ ਜਾ ਕੇ, ਇਲਾਹਾਬਾਦ ਵਿੱਚ, ਕਾਸ਼ੀ 'ਚ, ਵਾਰਾਣਸੀ ਵਿੱਚ ਜਾ ਕੇ ਤੇ ਉਹ ਭਗਤੀ ਕਰਦੇ ਹਨ, ਉਹਨਾਂ ਪੁੰਨ ਦਾਨ ਕਰਦੇ ਹਨ ਤਾਂ ਜੋ ਪੁੱਤਰ ਘਰ 'ਚ ਬੱਚਾ ਪੈਦਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਦੇ ਬੱਚਾ ਨਹੀਂ ਪੈਦਾ ਹੋ ਰਿਹਾ, ਇਹ ਸਾਬਤ ਕੀਤਾ ਗਿਆ ਔਰ ਇਹ ਦੱਸਿਆ ਗਿਆ। ਇਹਦੀ ਨਸੀਹਤ ਇਹ ਹੈ ਵੀ ਸਿੱਖ ਜਿਹੜੇ ਨੇ ਉਹ ਵੀ ਜਾ ਕੇ ਤੇ ਇਹਨਾਂ ਤੀਰਥਾਂ ਤੇ ਦਾਨ ਪੁੰਨ ਕਰਿਆ ਕਰ ਤਾਂ ਜੋ ਉਹਨਾਂ ਦੇ ਘਰ ਬੱਚਾ ਪੈਦਾ ਹੋਵੇ। ਹਾਲਾਂਕਿ ਗੁਰਬਾਣੀ ਤਾਂ ਇਹ ਕਹਿੰਦੀ ਹੈ ਵੀ ਤੇਰਾ ਭਾਣਾ ਸਭ ਕੁਛ ਹੋਵੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਭਾਣਾ ਮੰਨੇ ਸੋ ਮਿਲ ਤੁਧ ਧਿਆਏ। ਇਹ ਤੇਰਾ ਭਾਣਾ ਮੰਨੇ ਸੋ ਮਿਲੇ ਤੁਧ ਆਏ, ਜਿਹੜਾ ਤੇਰਾ ਭਾਣਾ ਮੰਨਦਾ ਉਹੀ ਤੈਨੂੰ ਮਿਲਦਾ। ਇਹ ਸਾਰਾ ਕੁਝ ਕਿਹਾ ਗਿਆ ਵੀ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ। ਤੇ ਦੂਜੇ ਪਾਸੇ ਬਚਿੱਤਰ ਨਾਟਕ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾ ਕੇ ਦਾਨ ਪੁੰਨ ਯੋਗ ਸਾਧਨਾ ਕਰੋ, ਇਲਾਹਾਬਾਦ, ਤ੍ਰਿਵੇਣੀ ਤੇ ਵਾਰਾਣਸੀ, ਕਾਸ਼ੀ ਵਿੱਚ ਤੇ ਹਰਿਦੁਆਰ 'ਚ, ਤਾਂ ਜੋ ਬੱਚਾ ਪੈਦਾ ਹੋ ਜਾਵੇ। ਸੋ ਇਹ ਇੱਕ ਹੋਰ ਵੀ ਗੱਲ ਹੈ। ਫਿਰ ਇੱਥੇ ਆ ਕੇ ਇਹ ਵੀ ਦੱਸਿਆ ਵੀ ਰੱਬ ਵਿਚਾਰਾ ਉਹ ਕੁਝ ਨਹੀਂ ਕਰ ਸਕਦਾ ਤੇ ਜਿਹੜਾ ਬੱਚਾ ਪੈਦਾ ਕਰਨ ਦੀ ਤਾਕਤ ਹੈ ਕਾਸ਼ੀ ਵਾਲਿਆਂ ਕੋਲ ਹੈ। ਸੋ ਇਹ ਸੀਗੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਮੈਂ ਕਰਨੀਆਂ ਚਾਹੀਆਂ। ਉਂਝ ਵੀ ਬਚਿੱਤਰ ਨਾਟਕ ਤਾਂ ਬਹੁਤ ਜ਼ਿਆਦਾ ਜਿਹਦੇ ਬਾਰੇ ਚਰਚਾ ਕੀਤੀ ਜਾ ਸਕਦੀ ਹੈ। ਦੋ ਗੱਲਾਂ ਕਹਿੰਦੇ ਆ ਸਾਹਿਬ ਕਹਿਣਾ ਚਾਹਾਂਗਾ ਅਖੀਰ ਤੇ। ਬਚਿੱਤਰ ਨਾਟਕ ਨੌ ਗੁਰੂਆਂ ਦੀ ਬੇਇੱਜ਼ਤੀ ਕੀਤੀ ਹੋਈ ਹੈ ਔਰ ਇਹਦੇ ਵਿੱਚ ਜਿਹੜਾ ਸਿੱਖਾਂ ਨੂੰ ਜਿਹੜਾ ਹਰਿਦੁਆਰ ਤੇ ਕਾਸ਼ੀ ਜਾ ਕੇ ਪਾਠ ਪੂਜਾ ਕਰਨ ਤੇ ਉੱਥੋਂ ਵਰ ਮੰਗਣ ਦੇ ਵਾਸਤੇ ਕਿਹਾ। ਤੇ ਤੀਜਾ ਜਿਹੜਾ ਇਹਦੇ 'ਚ ਅਕਾਲ ਪੁਰਖ ਦਾ ਸਰੂਪ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਅਖੌਤੀ ਪਹਿਲੇ ਜਨਮ ਦਾ ਸਰੂਪ ਜਿਹੜਾ ਉਹ ਔਰ ਹੇਮਕੁੰਟ ਦਾ ਸਰੂਪ ਜਿਹੜਾ ਉਹ ਹਾਸੋਹੀਣਾ ਹੈ, ਜੀਓਗ੍ਰਾਫੀਕਲੀ ਬਕਵਾਸ ਹੈ, ਫਿਲਾਸਫੀਕਲੀ ਗਲਤ ਹੈ ਔਰ ਜੇਕਰ ਤੁਸੀਂ ਦਲੀਲ ਵੱਲੋਂ ਦੇਖੋ ਤੇ ਇਹ ਸਾਰਾ ਹੀ ਰੱਦ ਕਰਨ ਦੇ ਕਾਬਿਲ ਹੈ। ਤੇ ਜੇ ਇਹ ਕਿਹਾ ਜਾਵੇ ਗੁਰੂ ਗੋਬਿੰਦ ਸਿੰਘ ਦੀ ਰਚਨਾ ਬਚਿੱਤਰ ਨਾਟਕ, ਤੇ ਮੈਂ ਸਮਝਦਾ ਗੁਰੂ ਗੋਬਿੰਦ ਸਿੰਘ ਦੀ ਵੀ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ ਜਿਸ ਨੂੰ ਇਹ ਨਹੀਂ ਪਤਾ। ਹਾਲਾਂਕਿ ਮੈਂ ਇਹਦੇ 'ਚ ਹੋਰ ਹਿੱਸਾ ਜਿਹੜਾ ਤੁਹਾਡੇ ਨਾਲ ਸਾਂਝਾ ਨਹੀਂ ਕੀਤਾ, ਜਿਹੜਾ ਲਵ ਕੁਸ਼ ਦੀ ਔਲਾਦ ਗੁਰੂ ਸਾਹਿਬ ਨੂੰ ਕਿਹਾ, ਉਹ ਅਲੱਗ ਤੁਹਾਡੇ ਨਾਲ ਕਿਸੇ ਵੇਲੇ ਗੱਲ ਕਰਾਂਗਾ। ਸੋ ਮੈਂ ਬਚਿੱਤਰ ਨਾਟਕ ਦੀ ਗੱਲ ਕਰਦਾ ਬਈ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਾ, ਗੁਰੂ ਗੋਬਿੰਦ ਸਾਹਿਬ ਨੂੰ ਜਿਹੜਾ 600 ਸਫ਼ਿਆਂ ਵਿੱਚ ਟਰਾਂਸਲੇਟਰ ਕਿਹਾ ਗਿਆ ਹੈ, 615 ਸਫ਼ਿਆਂ ਵਿੱਚ ਉਹਨੂੰ ਗੰਦਮੰਦ ਦਾ ਕੰਜਰ ਕਵਿਤਾ ਦਾ ਲੇਖਕ ਕਿਹਾ ਗਿਆ ਔਰ ਇਹ ਜਿਹੜਾ ਬਚਿੱਤਰ ਨਾਟਕ ਵਿੱਚ ਸਾਬਤ ਕੀਤਾ ਗਿਆ, ਗੁਰੂ ਗੋਬਿੰਦ ਸਿੰਘ ਨੂੰ ਸਮਝ ਬਿਲਕੁਲ ਨਹੀਂ ਹੈ ਔਰ ਜਿਹੜਾ ਸਿੱਖ ਫਲਸਫੇ ਦੇ ਇਹ ਸਾਰੀਆਂ ਖਿਲਾਫ ਗੱਲਾਂ ਕੀਤੀਆਂ ਹੋਈਆਂ ਹਨ। ਸੋ ਇਹ ਬਹੁਤ ਸ਼ਰਮਨਾਕ ਗੱਲ ਹੈ, ਇਹਨੂੰ ਬਚਣ ਦੀ ਲੋੜ ਹੈ। ਸ਼ੁਕਰੀਆ।